ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਜਰਸੀ ਵੱਛੀਆਂ ਨੇ ਬਾਈ ਟੌਪ ਕਲਾਸ ਤੇ ਤਿੰਨ ਬਾਈ ਕੋਲੇ ਝੋਟੀਆਂ ਨੇ ਟੌਪ ਕਲਾਸ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ, ਵਧੀਆ ਵੀਰੇ। ਨਾਮ ਸਵਰਨ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਆਪਣੇ ਭਗਤਾ ਭਾਈ ਕਾ ਤੇ ਬਾਜਾਖਾਨਾ ਸ੍ਰੀ ਵਾਲਾ।
ਓਕੇ, ਮੋਬਾਈਲ ਨੰਬਰ ਬੋਲ।
9464108529।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੇ ਪਹਿਲੇ ਨੰਬਰ ਤੇ ਜਰਸੀ ਵੱਛੀ ਦੇਖਦੇ ਆ, ਕਿੰਨੀ ਕੁ ਉਮਰ ਹੈ ਇਹਦੀ?
ਤੇ ਬਾਈ 7-8 ਮਹੀਨੇ ਦੇ ਆ ਬੱਚੇ ਦੋਵੇਂ, 8-8 ਮਹੀਨੇ ਦੇ।
ਓਕੇ ਬਾਈ, ਕਿਹੜੇ ਟੀਕੇ ਦੀ ਆ ਪਤਾ ਕੁਛ?
ਹਾਂ ਬਈ, ਟੀਕੇ ਚੰਗੇ ਦੀਆਂ, ਊਂ ਮੈਂ ਨਾਲ ਲਈ ਜਾਵਾਂ ਤਾਂ ਕੋਈ ਫਾਇਦਾ ਨਹੀਂ, ਚੰਗੇ ਟੀਕੇ ਦੀਆਂ, ਵਧੀਆ ਦੀਆਂ।
ਠੀਕ ਆ, ਝੋਲੀ ਕਿਵੇਂ ਆ?
ਝੋਲੀ ਇੱਕ ਨੰਬਰ ਹੈ, ਚਾਰ ਹੀ ਥਣ ਆ,
ਲੈ ਬਾਈ, ਚਾਰ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਬਰੀਡ ਇੱਕ ਨੰਬਰ ਆ, ਕਲਰ ਬਹੁਤ ਚੰਗਾ।
ਗੱਬਣਾ ਵਰਗੀ ਝੋਲੀ ਹੈ।
ਫੇਸ ਦਿਖਾ ਦੇ ਕਰਮ ਵਾਲੀ ਦਾ, ਫੇਸ ਦੀ ਬਿਊਟੀ ਵੀ ਕਮਾਲ ਦੀ ਆ। ਜਰਸੀ ਦਾ ਬੱਚਾ, ਮੰਗ ਬਹੁਤ ਆ, ਮਿਲਦੇ ਬਹੁਤ ਘੱਟ ਆ। ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੁਆਲਿਟੀ ਫੁੱਲ ਆ, ਝੋਲੀ ਇੱਕ ਨੰਬਰ ਆ, ਦੰਦੋਂ ਤਾਂ ਖੀਰ ਹੋਈ ਆ ਹਨਾ ਬਾਈ, ਛੋਟਾ ਹੀ ਆ ਬੱਚਾ ਹਜੇ।
ਦੰਦੋਂ ਖੀਰੀਆਂ ਵੀਰੇ।
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ ਬਾਈ, ਕਿਆ ਬਾਤ ਆ ਬਾਈ। ਫੁੱਲ ਬਰੀਡ ਆ ਕਿ ਨਹੀਂ?
ਹਾਂ, ਫੁੱਲ ਬਰੀਡ ਹੈ ਵੀਰੇ, ਚੰਗੇ ਸੀਮਨ ਦੀ ਆ।
ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਸੀ 27 28 ਲੀਟਰ ਦਾ ਬਾਈ।
ਓਕੇ ਬਾਈ, ਤੇ ਕੀ ਮੁੱਲ ਹੈ ਵੀਰੇ ਜਾਇਜ਼ ਇਹਦਾ?
ਹਾਂ, ਇਹਦਾ 21,000 ਹੈ ਬਾਈ, ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਮਾਨਤਾਨ ਹੋ ਜੂ? ਓਕੇ ਬਾਈ, 21,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਅੱਗੇ 2 ਨੰਬਰ ਤੇ ਬੱਚਾ, ਇਹਦੀ ਕਿੰਨੀ ਉਮਰ ਆ ਬਾਈ?
ਇਹ ਵੀ 8 ਮਹੀਨੇ ਦੀ ਹੈ ਬਾਈ,
8 ਮਹੀਨੇ ਦਾ। ਝੋਲੀ ਕਿਵੇਂ ਆ ਬਾਈ?
ਝੋਲੀ ਦੀ ਸਾਫ ਹੈ, ਚਾਰ ਹੀ ਥਣ।
ਲੈ ਬਾਈ ਝੋਲੀ ਚਾਰ ਥਣ, ਕਿਆ ਵਾ, ਥਣ ਹੀ ਬਹੁਤ ਚੰਗਾ ਲੱਗਿਆ ਹਨਾ, ਇੱਕ ਨੰਬਰ ਥਣ, ਝੋਲੀ ਬਹੁਤ ਚੰਗੀ ਆ, ਚਮਕ ਫੁੱਲ ਆ, ਬਰੀਡ ਫੁੱਲ ਆ।
ਹਾਂ, ਬਹੁਤ ਸੋਹਣਾ ਥਣ ਲੱਗਿਆ।
ਖੋਲ ਦੇ ਬਾਈ, ਤੋਰ ਦੇ। ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹਦਾ ਵੀ ਸੀਗਾ ਬਾਈ 24-25 ਲੀਟਰ,
ਓਕੇ ਬਾਈ, ਫੇਸ ਦੀ ਬਿਊਟੀ ਚੈੱਕ ਕਰ ਲਓ।
ਦੋਵੇਂ ਚੰਗੇ ਬਾਈ।
ਹਾਂ, ਕੁਆਲਿਟੀ ਫੁੱਲ ਆ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਉੱਤੋਂ ਪੱਧਰ ਆ, ਚੰਗਾ ਬੱਚਾ, ਬਰੀਡ ਫੁੱਲ ਆ। ਮੁੱਲ ਵੀਰੇ ਜਾਇਜ਼,
ਇਹਦਾ ਵੀ 21,000 ਹੀ ਹੈ ਬਾਈ।
ਮਾਨਤਾਨ ਹੋ ਜੂ?
ਜੇ ਦੋਵੇਂ ਕੋਈ ਜੋੜਾ ਜਾਊਗਾ 40,000 ਦਾ ਦੇ ਦਾਂਗੇ।
ਠੀਕ ਆ ਬਾਈ, ਜੋੜਾ ਇਕੱਠਾ ਖਰੀਦੋਗੇ ਬਾਈ ਕਹਿੰਦਾ 40,000 ਦਾ ਦੇ ਦਿਆਂਗੇ। ਚਲੋ ਕੋਈ ਚੱਕਰ ਨਹੀਂ, ਫਿਰ ਵੀ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਬੱਚੇ ਬਹੁਤ ਚੰਗੇ ਆ, ਦੋਨੇ ਇੱਕ ਨੰਬਰ ਬੱਚੇ ਆ ਬਾਈ, ਜਰਸੀ ਬਰੀਡ ਦੇ ਬੱਚੇ, ਚਮਕ ਚਮਕ ਕਰਮ ਵਾਲੀਆਂ ਦੇ ਫੁੱਲ ਆ ਬਾਈ। ਅੱਗੇ ਵੀਰੇ ਆ ਗਈ ਕੱਟੀ, ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਇਹ ਬਾਈ ਹੈਗੀ ਆ 12 ਕੁ ਮਹੀਨਿਆਂ ਦੀ ਆ, ਸਾਲ ਦੀ ਹਾਂ,
12 ਮਹੀਨਿਆਂ ਦੀ ਆ। ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ?
ਸੀਗਾ 14-15 ਲੀਟਰ ਦਾ।
ਓਕੇ ਬਾਈ, ਫੇਸ ਦੀ ਬਿਊਟੀ ਦੇਖੋ ਬਾਈ, ਖੜਨੀ ਖੁੜਨੀ, ਧੌਣ ਧੂਣ ਲੰਮੀ ਆ, ਕੁਆਲਿਟੀ ਫੁੱਲ ਆ।
ਹਾਂ
ਝੋਲੀ ਕਿਵੇਂ ਆ ਬਾਈ?
ਹਾਂ ਹਾਂ ਹਾਂ, ਥਣ ਚਾਰੀ ਵੀਰੇ ਦਿਖਾ ਦੇ।
ਚਾਰ ਹੀ ਆ ਥਣ? ਖੋਲ ਦੇ ਬਾਈ, ਮਾੜੀ ਤੋਰ ਦੇ।
ਕੁਆਲਿਟੀ ਫੁੱਲ ਆ ਤੇ ਕੱਦ ਚੰਗਾ, ਉਮਰ ਦੇ ਹਿਸਾਬ ਨਾਲ ਗਰੋਥ ਬਹੁਤ ਚੰਗੀ ਕਰੀ ਹੈ ਕਰਮ ਵਾਲੀ ਨੇ। ਬਾਕੀ ਰਿਕਾਰਡ ਵੀ ਬਹੁਤ ਚੰਗਾ ਦੱਸਿਆ ਬਾਈ ਨੇ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਇਹਦਾ ਕੀ ਮੁੱਲ ਹੈ ਵੀਰੇ ਜਾਇਜ਼?
ਇਹਦਾ 25,000 ਰੁਪਏ ਵੀਰੇ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਾਂਗੇ, ਹਾਂ।
ਓਕੇ ਬਾਈ, 25,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੱਚਾ ਬਹੁਤ ਚੰਗਾ, ਥਣ ਝੋਲੀ ਨੇੜੇ ਤੋਂ ਚੈੱਕ ਕਰਵਾਉਂਦੇ ਆ। ਚਾਰ ਹੀ ਥਣ ਬਾਈ?
ਹਾਂ, ਚਾਰ ਹੀ ਆ ਬਈ।
ਲੈ ਨੇੜੇ ਤੋਂ ਚੈੱਕ, ਝੋਲੀ ਚੰਗੀ ਆ, ਕੁਆਲਿਟੀ ਓਕੇ ਵੀਰੇ, ਦਿਖਾਤੀ। ਹਾਂ, ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਹੈਗਾ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਣ ਤਾਣ ਹੋ ਜਾਊਗਾ। ਅੱਗੇ ਵੀਰੇ 4 ਨੰਬਰ ਤੇ ਕੱਟੀ ਹੈ।
ਇਹ ਵੀ ਦੰਦੋਂ ਖੀਰੀ ਆ ਬਾਈ ਦੋਵੇਂ ਹੀ।
ਓਕੇ।
ਡੇਢ ਡੇਢ ਸਾਲ ਦੀ ਆ।
1.5 ਸਾਲ ਦੀ ਉਮਰ ਆ।
ਹਾਂ।
ਮਾਂ ਦਾ ਰਿਕਾਰਡ ਵੀਰੇ?
ਸੀਗਾ ਇਹਦਾ 13-14 ਲੀਟਰ ਦਾ।
13-14 ਲੀਟਰ। ਸੀਮਨ ਦੇ ਤਕਰੀਬਨ ਮਹੀਨੇ ਕੁ ਤਾਈਂ, 2 ਮਹੀਨੇ ਤਾਈਂ?
ਹਾਂ, 2 ਕੁ ਮਹੀਨੇ ਤਾਈਂ ਲੈ ਲੈਣੀ ਅਸੀਂ।
ਥੋੜੀ ਸੇਵਾ ਭਾਲਦੀ ਹੈ।
ਹਾਂ, ਬਸ 2 ਕੁ ਮਹੀਨੇ ਤੱਕ ਸੀਮਨ ਲੈ ਲੈਣੀ।
ਝੋਲੀ ਕਿਵੇਂ ਆ ਬਾਈ?
ਝੋਲੀ ਵੀ ਚਾਰ ਥਣ ਹੀ ਇਹਦੀ ਵੀ ਬਾਈ।
ਠੀਕ ਆ ਬਾਈ, ਪੁੜਾ ਪੜਾ ਕਰਮਾਂ ਦਾ ਬਹੁਤ ਚੰਗਾ ਲੈ। ਕਿਆ ਬਾਤ ਹੈ, ਚਾਰ ਥਣ।
ਪੰਜਵਾਂ ਥਣ ਤਾਂ ਹੈ ਨਹੀਂ ਕਿਸੇ ਵੀ ਜਾਨਵਰ ਦੇ।
ਖੋਲੀਂ ਵੀਰੇ ਤੋਰੀਂ। ਕੱਦ ਚੰਗਾ, ਗਰੋਥ ਚੰਗੀ ਆ, ਦੰਦੋਂ ਬਾਈ ਕਹਿੰਦਾ ਜਮਾਂ ਖੀਰੀ ਆ ਤੇ ਤਕਰੀਬਨ 2 ਕੁ ਮਹੀਨਿਆਂ ਤਾਈਂ ਸੀਮਨ ਕਰਮ ਵਾਲੀ ਨੇ ਲੈ ਲੈਣਾ।
ਆ ਜਾ।
ਫੇਸ ਦੀ ਬਿਊਟੀ, ਸਿੰਗ ਸੁੰਗ ਨੰਬਰ ਆ।
ਥੋੜਾ ਜਿਹਾ ਡਰਦੀ ਆ।
ਹਾਂ, ਥੋੜਾ ਧਲਿਆਰੇ ਦਾ ਵੀ ਮੰਨਦੀ ਆ।
ਹਾਂ, ਧਲਿਆਰੇ ਦਾ ਵੀ ਕਰ।
ਲੈ ਬਾਈ, ਤੋਰਾ ਚੈੱਕ ਕਰੋ, ਇੱਕ ਨੰਬਰ ਆ ਕਰਮ ਵਾਲੀ ਦਾ। ਇਹਦਾ ਮੁੱਲ ਵੀਰੇ ਜਾਇਜ਼?
ਇਹਦਾ ਮੁੱਲ 36,000 ਰੁਪਏ ਵੀਰੇ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰਦਾ।
ਠੀਕ ਆ ਬਾਈ, 36,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਝੋਲੀ ਝੋਲੀ ਇੱਕ ਨੰਬਰ ਆ, ਕੱਦ ਤੇ ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਗਰੋਥ ਵੀ ਇੱਕ ਨੰਬਰ ਆ। ਅੱਗੇ ਵੀਰੇ ਲਾਸਟ ਤੇ ਬੱਚਾ, ਇਹ ਵੀ ਦੰਦੋਂ ਖੀਰੀ ਹੈ ਜੀ?
ਹਾਂ, ਦੰਦੋਂ ਖੀਰੀ ਹੈ ਵੀ, 1.5 ਸਾਲ ਦੀ ਹੈ ਵੀਰੇ।
ਓਕੇ, ਝੋਲੀ ਕਿਵੇਂ, ਚਾਰ ਥਣ?
ਹਾਂ, ਚਾਰ ਥਣ ਹੀ।
ਲੈ ਬਾਈ, ਥੱਲੋਂ ਤਾਂ ਪੂਰੀਆਂ ਸਾਫ਼ ਆ ਬੱਚੀਆਂ ਵੀ ਝੋਟੀਆਂ।
ਆਪਾਂ ਮਾੜਾ ਪਸ਼ੂ ਲੈਂਦੇ ਨਹੀਂਗੇ।
ਓਕੇ ਬਾਈ, ਠੀਕ ਆ, ਖੋਲ ਦੇ ਬਾਈ, ਤੋਰ ਦੇ। ਪੁੜਾ ਪੜਾ ਚੈੱਕ ਕਰ ਲਓ, ਤਕਰੀਬਨ ਸੀਮਨ ਇਹ ਵੀ 2 ਕੁ ਮਹੀਨਿਆਂ ਦਾ ਹੀ।
ਹਾਂ, 2 ਕੁ ਮਹੀਨੇ ਤੱਕ ਲੈ ਲੂ ਸੀਮਨ।
ਫੇਸ ਦੀ ਬਿਊਟੀ, ਸਿੰਗ ਸੁੰਗ ਇੱਕ ਨੰਬਰ ਹੈ। ਬਾਕੀ ਕੱਦ ਚੰਗਾ, ਭਲੀ ਵੀ ਚੰਗੀ ਆ। ਇਹਦੀ ਮਾਂ ਦਾ ਰਿਕਾਰਡ?
14-15 ਲੀਟਰ ਹੀ ਹੈ।
14-15 ਲੀਟਰ ਹੀ ਆ, ਠੀਕ ਆ ਬਾਈ। ਲੈ ਤੋਰਾ
ਐ ਨਹੀਂ, ਵਧੀਆ ਚੰਗੇ ਸੀਮਨਾਂ ਦੀ ਆਪਣਾ ਨਾਂ ਲੈਣ ਨੂੰ ਤਾਂ ਲਈ ਜਾਈਏ ਕਿਸੇ ਦਾ ਵੀ, ਉਹਦਾ ਕੋਈ ਫਾਇਦਾ ਨਹੀਂ ਹੈ ਨਾ।
ਸਹੀ ਗੱਲ ਆ।
ਉਹ ਜਾਨਵਰ ਦੱਸਦੇ ਆ।
ਦੱਸਦੇ ਆ, ਆਪ ਹੀ ਮੂੰਹੋਂ।
ਹਾਂ, ਮੂੰਹੋਂ ਦੱਸਦੇ ਆ।
ਕੁਆਲਿਟੀ ਚੈੱਕ ਕਰ ਲਿਓ, ਕੁਆਲਿਟੀ ਨੰਬਰ 1 ਆ ਬਾਈ, ਹਨਾ। ਤੇ ਇਹਦਾ ਮੁੱਲ ਵੀਰੇ?
ਇਹਦਾ ਵੀ 36,000 ਹੀ ਆ।
ਮਾਣ ਤਾਣ ਹੋ ਜੂ?
ਹਾਂ, ਜਿਵੇਂ ਕੋਈ ਜੋੜਾ ਲਊਗਾ ਇਕੱਠਾ, 70,000 ਦਾ ਦੇ ਦਾਂਗੇ।
70,000 ਦਾ ਜੋੜਾ ਦੇ ਦਾਂਗੇ, ਠੀਕ ਆ। ਮੁੱਲ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਝੋਟੀਆਂ ਬਹੁਤ ਚੰਗੀਆਂ, ਛੇਤੂ ਹੀ ਕਰਮ ਵਾਲੀਆਂ ਨੇ ਸੀਮਨ ਲੈ ਲੈਣਾ। ਜਿੰਨਾ ਕੁ ਬਾਈ ਨੇ ਮੁੱਲ ਕਰਿਆ, ਇੰਨਾ ਤਾਂ ਖਾ ਗਈਆਂ ਕਿ ਨਹੀਂ ਬਾਈ?
ਹਾਂ ਹਾਂ, ਇੰਨੇ ਤਾਂ ਖਾ ਹੀ ਜਾਂਦੀਆਂ ਵੀਰੇ।
ਜਮਾ ਜਾਇਜ਼ ਮੁੱਲ ਕਰਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਕਿਸੇ ਵੀਰ ਨੂੰ ਬਾਈ ਪੰਜਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।